ਕਬੀਰ ਜਗ ਮਹਿ ਚੇਤਿਓ ਜਾਨ ਕੈ, ਜਗ ਮਹਿ ਰਹਿਓ ਸਮਾਏ। ਜਿਨ ਹਰ ਕਾ ਨਾਮ ਨ ਚੇਤਿਓ, ਬਾਦਹਿ ਜਨਮੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਚੱਲ ਰਹੀ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਸਰਲ ਵਿਚਾਰ ਆਪ ਜੀ ਦੇ ਹੁਕਮ ਨਾਲ, ਸਾਧ ਸੰਗਤ ਜੀ ਦੇ ਆਸਰੇ ਨਾਲ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਦੇ ਸਦਕਾ ਇਹ ਵਿਚਾਰ ਸਤਿਗੁਰੂ ਆਪ ਕਰਵਾ ਰਹੇ ਹਨ। ਭਗਤ ਕਬੀਰ ਸਾਹਿਬ ਅੱਜ ਵਾਲੇ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਤਰਾਨਵੇਂ ਸ਼ਲੋਕ ਪਿੱਛੇ ਆਪਾਂ ਸਰਵਣ ਕਰ ਆਏ ਹਾਂ। ਚੁਰਾਨਵੇਂ ਨੰਬਰ ਸ਼ਲੋਕ ਦਾ ਪਾਠ ਆਪਾਂ ਰਲ ਮਿਲ ਕੇ ਸਰਵਣ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਭਾਈ ਜਿਨ੍ਹਾਂ ਨੇ ਜਗ ਮਹਿ ਵਿੱਚ ਆ ਕੇ ਚੇਤਿਓ ਜਾਣ ਕੈ, ਜਿਨ੍ਹਾਂ ਨੇ ਪਰਮਾਤਮਾ ਨੂੰ ਸੰਸਾਰ ਵਿੱਚ ਵਿਆਪਕ ਜਾਣ ਕਰਕੇ ਚੇਤੇ ਕੀਤਾ ਹੈ, ਕਹਿੰਦੇ ਜਗ ਮਹਿ ਰਹਿਓ ਸਮਾਏ, ਕਹਿੰਦੇ ਉਹਨਾਂ ਦਾ ਜਸ ਸੰਸਾਰ ਵਿੱਚ ਸਮਾਇਆ ਫੈਲਿਆ ਰਹਿੰਦਾ ਹੈ। ਉਹ ਵੀ ਜੱਗ ਵਿੱਚ ਪਰਮਾਤਮਾ ਵਾਂਗ ਹੀ ਸਮਾਏ ਰਹਿੰਦੇ ਹਨ। ਭਾਵ ਕਹਿਣ ਤੋਂ ਜਿਵੇਂ ਭਗਤ ਕਬੀਰ ਸਾਹਿਬ ਜੀ ਦਾ ਸਾਰਿਆਂ ਨੂੰ ਨਾਮ ਚੇਤੇ ਹੈ, ਭਗਤਾਂ ਦਾ ਨਾਮ ਚੇਤੇ ਹੈ, ਪਰ ਭਗਤ ਕਬੀਰ ਸਾਹਿਬ ਜੀ ਦੇ ਵੇਲੇ ਰਾਜਾ ਬਾਦਸ਼ਾਹ ਵਜ਼ੀਰ ਕੌਣ ਹੋਇਆ, ਉਸ ਦਾ ਹੋ ਸਕਦਾ ਕਿਸੇ ਵਿਰਲੇ ਟਾਵੇ ਨੂੰ ਯਾਦ ਹੋਵੇ, ਸਾਰਿਆਂ ਨੂੰ ਨਹੀਂ। ਰਹੋ ਵਿਚਾਰ, ਕਹਿੰਦੇ ਕਬੀਰ ਜਗ ਮਹਿ ਚੇਤਿਓ ਜਾਣ ਕੈ, ਜਗ ਮਹਿ ਰਹਿਓ ਸਮਾਏ। ਜਿਹੜੇ ਜੱਗ ਵਿੱਚ ਆ ਕੇ ਤੇ ਜੱਗ ਵਿੱਚ ਵਸਿਆ ਹੋਇਆ ਜਾਣ ਲੈਂਦੇ ਪਰਮਾਤਮਾ ਨੂੰ, ਕਹਿੰਦੇ ਉਹ ਜੱਗ ਵਿੱਚ ਸਮਾਏ ਰਹਿੰਦੇ, ਮਸ਼ਹੂਰ ਹੋ ਜਾਂਦੇ, ਉਹ ਭਾਵ ਉਹਨਾਂ ਦਾ ਜਸ ਫੈਲ ਜਾਂਦਾ ਹੈ। ਅਥਵਾ ਜਿਹੜੇ ਜਗਤ ਨੂੰ ਸੱਚਾ ਜਾਣ ਕੇ ਜਗਤ ਨੂੰ ਹੀ ਚੇਤੇ ਕਰਦੇ ਰਹਿੰਦੇ, ਉਹ ਜਗਤ ਵਿੱਚ ਹੀ ਸਮਾਏ ਰਹਿੰਦੇ, ਭਾਵ ਆਵਾਗਮਨ ਦੇ ਚੱਕਰ ਵਿੱਚ ਪਏ ਰਹਿੰਦੇ। ਇਸ ਦਾ ਦੂਸਰਾ ਅਰਥ ਇਹ ਵੀ ਆ, ਜਿਨ ਹਰ ਕਾ ਨਾਮ ਨ ਚੇਤਿਓ ਬਾਦਹਿ ਜਨਮੇ ਆਏ। ਹਾਂ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਚੇਤੇ ਨਹੀਂ ਕੀਤਾ, ਭਾਵ ਸਿਮਰਨਾ ਨਹੀਂ ਕੀਤਾ, ਉਹ ਬਾਦਹਿ ਦੂਸਰੀ ਇਸ ਤੁਕ ਵਿੱਚ ਸਮਾਪਤੀ ਵਾਲੀ ਚ ਦੱਸ ਰਹੇ ਆ ਚੁਰਾਨਵੇਂ ਨੰਬਰ ਸ਼ਲੋਕ ਦੀ, ਕਿ ਉਹ ਵਿਅਰਥੀ ਸੰਸਾਰ ਵਿੱਚ ਆ ਕੇ ਜਨਮੇ ਹਨ ਵਾ ਮਨੁੱਖਾ ਜਨਮ ਵਿੱਚ ਆ ਕੇ ਵਿਅਰਥ ਸਮਾਂ ਬਤੀਤ ਕਰ ਲੈਂਦੇ ਹਨ। ਜੈਸਾ ਕਿ ਆਸਾ ਜੀ ਦੀ ਵਾਰ ਵਿੱਚ ਪੜ੍ਹਦੇ ਹਾਂ, ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ।
ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਭਗਤ ਕਬੀਰ ਸਾਹਿਬ ਜੀ ਇਸ ਪਚਾਨਵੇਂ ਨੰਬਰ ਸ਼ਲੋਕ 'ਚ ਪਾਵਨ ਬਖਸ਼ਿਸ਼ ਕਰ ਰਹੇ ਆ ਕਿ ਭਾਈ ਦੁਨੀਆ ਬੜੀਆਂ ਆਸਾਂ ਕਰਦੀ ਹੈ। ਜਦੋਂ ਇਸ ਇਨਸਾਨ ਦੇ ਭੈਣ ਭਰਾ ਬਹੁਤ ਤਕੜੇ ਹੁੰਦੇ ਆ, ਪਹਿਲਾਂ ਉਹਨਾਂ ਤੇ ਆਸਾਂ ਕਰਦਾ ਹੈ, ਫਿਰ ਹੌਲੀ ਹੌਲੀ ਸਾਰੀਆਂ ਆਸਾਂ ਨੂੰ ਵਿਸਾਰ ਦਿੰਦਾ ਹੈ। ਭਗਤ ਜੀ ਕਹਿੰਦੇ ਆ, ਕਬੀਰ ਆਸਾ ਕਰੀਐ RAM ਕੀ, ਜੇ ਤੂੰ ਆਸਾ ਹੀ ਕਰਨੀ ਹੈ ਐ ਇਨਸਾਨ ਉਸ ਰਾਮ ਪਰਮੇਸ਼ਰ ਦੀ ਕਰ। ਅਵਰੈ ਆਸ ਨਿਰਾਸ, ਹੋਰਨਾਂ ਦੀਆਂ ਆਸਾਂ ਤੋਂ ਨਿਰਾਸ਼ ਹੋਣਾ ਆਪਾਂ ਆਪਾਂ ਨਿਰਾਸ਼ ਹੋਣਾ ਕਰੀਦਾ ਹੈ। ਕਿਸੇ ਦੀ ਵੀ ਆਸ ਕਰੀਏ ਪਰਮਾਤਮਾ ਤੋਂ ਬਗੈਰ ਤੇ ਨਿਰਾਸ਼ ਹੋ ਜਾਈਦਾ ਹੈ। ਭਗਤ ਜੀ ਕਹਿੰਦੇ ਆਸਾ ਕਰੀਐ RAM ਕੀ, ਨਰਕ ਪਰਹਿ ਤੇ ਮਾਨਈ ਜੋ ਹਰ ਨਾਮ ਉਦਾਸ। ਕਹਿੰਦੇ ਜਿਹੜੇ ਨਰਕ ਪਰਹਿ, ਜਿਹੜੇ ਪਰਮਾਤਮਾ ਦੇ ਨਾਮ ਤੋਂ ਉਦਾਸ ਉਪਰਾਮ ਰਹਿੰਦੇ, ਉਹ ਮਾਨਈ ਮਨੁੱਖ ਨਰਕਾਂ ਵਿੱਚ ਪੈਂਦੇ ਹਨ। ਜਿਹੜੇ ਨਾਮ ਨੂੰ ਪਿਆਰ ਨਹੀਂ ਕਰਦੇ, ਨਫ਼ਰਤ ਕਰਦੇ, ਉਦਾਸ ਹੋ ਜਾਂਦੇ। ਜੇ ਕਹੀਏ ਆਓ ਭਾਈ ਨਾਮ ਜਪੀਏ ਤੇ ਉਹਨਾਂ ਦਾ ਮੂੰਹ ਵਿੰਗਾ ਹੋ ਜਾਂਦਾ। ਉਹ ਕਹਿੰਦੇ ਨਹੀਂ ਭਾਈ, ਸਾਨੂੰ ਤਾਂ ਕੰਮ ਬੜੇ ਆ, ਸਾਡੇ ਤੇ ਮੱਝਾਂ ਨੂੰ ਪਾਣੀ ਢਾਉਣ ਵਾਲਾ ਸੀ, ਮੇਰਾ ਫਲਾਨਾ ਕੰਮ ਕਰਨ ਵਾਲਾ ਸੀ। ਪਹਿਲਾਂ ਚੰਗੇ ਭਲੇ ਬੈਠੇ ਹੁੰਦੇ, ਫਿਰ ਉਦਾਸ ਹੋ ਜਾਂਦੇ ਵੀ ਨਾਮ ਨਹੀਂ ਜਪਣਾ। ਸੋ ਕਹਿੰਦੇ ਨਰਕ ਪਰਹਿ ਤੇ ਮਾਨਈ ਜੋ ਹਰ ਨਾਮ ਉਦਾਸ। ਅਗਲੇ ਛਿਆਨਵੇਂ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਭਗਤ ਜੀ, ਕਿਸੇ ਪਖੰਡੀ ਆਦਮੀ ਨੇ ਬਹੁਤ ਸਾਰੇ ਚੇਲੇ ਚਾਟੜੇ ਬਣਾਏ ਹੋਏ ਸਨ, ਉਸ ਦੇ ਪ੍ਰਥਾਏ ਕਬੀਰ ਜੀ ਇਹ ਛਿਆਨਵੇਂ ਨੰਬਰ ਸ਼ਲੋਕ ਉਚਾਰਨ ਕਰ ਰਹੇ ਆ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਮੀਤ। ਭਗਤ ਕਬੀਰ ਸਾਹਿਬ ਜੀ ਕਥਨ ਕਰ ਰਹੇ ਹੈ ਭਾਈ ਜੀਵ ਨੇ ਸੰਸਾਰ ਵਿੱਚ ਸਿੱਖ ਚੇਲੇ ਅਤੇ ਸਾਖਾ ਪੋਤਰੇ ਚੇਲੇ ਬਹੁਤੇ ਬੇਅੰਤ ਬਣਾ ਲਏ, ਭਾਵ ਬਣਾ ਲੈਣਾ ਕੀਤੇ, ਪਰ ਇਸ ਪਖੰਡੀ ਤੇ ਇਸ ਵਰਗੇ ਹੋਰ ਪਖੰਡੀਆਂ ਨੇ ਕੇਸੋ ਕੇਸ਼ਵ ਪ੍ਰਮਾਤਮਾ ਨੂੰ, ਕੇਸੋ ਕੇਸਾਂ ਧਾਰੀ ਪ੍ਰਮਾਤਮਾ ਨੂੰ ਆਪਣਾ ਮੀਤ ਮਿੱਤਰ ਬਣਾਉਣਾ ਨਹੀਂ ਕੀਤਾ। ਮਾੜੇ ਕਰਮ ਇਸ ਦੇ। ਚਾਲੇ ਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ। ਪਾਵਨ ਬਖਸ਼ਿਸ਼ ਕਰ ਰਹੇ ਭਗਤ ਜੀ ਕਿ ਚੱਲਿਆ ਤਾਂ ਪਰਮਾਤਮਾ ਨੂੰ ਮਿਲਣ ਵਾਸਤੇ ਸੀ, ਘਰ ਬਾਰ ਛੱਡ ਦਿੱਤਾ। ਉਹ ਜਿਵੇਂ ਕੋਈ ਕਹਿੰਦਾ ਮੈਂ ਘਰ ਤੋਂ ਤੰਗ ਆ ਗਿਆ, ਬੱਚਿਆਂ ਤੋਂ, ਘਰ ਵਾਲੀ ਤੋਂ, ਤੇ ਮੈਂ ਜੰਗਲ ਵਿੱਚ ਜਾ ਕੇ ਭਗਤੀ ਕਰਾਂਗਾ। ਜਦੋਂ ਜੰਗਲ ਵਿੱਚ ਗਿਆ, ਕੋਈ ਦੋ ਚਾਰ ਦਿਨ ਭਗਤੀ ਤੇ ਲਾਏ ਟਿਕਾ ਕੇ, ਤੇ ਫਿਰ ਤੁਹਾਨੂੰ ਪਤਾ ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਤੇ ਲੋਕ ਅੱਜ ਇੱਕ ਜਣਾ ਆਇਆ, ਕੱਲ੍ਹ ਦਸ ਜਾਣੇ ਆਏ, ਸੋ ਸਾਡੇ ਆਮ ਹੀ ਰਿਵਾਜ ਹੈ ਜੱਗ ਵਿੱਚ, ਜਦੋਂ ਕੋਈ ਨਾਮ ਜਪਦਾ ਉਹਨੂੰ ਦੁਨੀਆ ਨਾਮ ਨਹੀਂ ਜਪਣ ਦਿੰਦੀ, ਉਹਦੇ ਮਗਰ ਦੁਨੀਆ ਲੱਗ ਜਾਂਦੀ ਹੈ। ਨਾਮ ਦੇ ਵਿੱਚ ਬਖਸ਼ਿਸ਼ ਹੀ ਇੰਨੀ, ਪਾਵਰ ਹੀ ਇੰਨੀ ਆ ਕਿ ਬਦੋ ਬਦੀ ਲੋਕ ਮਗਰ ਖਿੱਚੇ ਆਉਂਦੇ ਆ। ਪਰ ਇਹ ਉਸਨੇ ਨਾਮੀ ਨੇ ਬਚਣਾ ਹੁੰਦਾ, ਜੋ ਅਭਿਆਸੀ ਹੈ ਉਸਨੇ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਕਿ ਕੋਈ ਮੇਰੇ ਮਗਰ ਨਾ ਆਵੇ। ਬਹੁਤ ਸਾਰੇ ਇਹੋ ਜਿਹੇ ਸੰਤ ਹੋਏ ਆ ਜਿਹੜੇ ਆਪਣੇ ਆਪ ਨੂੰ ਜਗਤ ਦੇ ਮੋਹਰੇ ਬੁਰਾ ਦਿਖਾਉਣ ਦਾ ਯਤਨ ਕਰਦੇ ਰਹੇ ਕਿ ਲੋਕ ਪਿੱਛੇ ਨਾ ਆਉਣ। ਬਹੁਤ ਸਾਰੇ ਐਸੇ ਮਹਾਂਪੁਰਖ ਹੋਏ ਆ, ਉਹ ਇਸੇ ਕਰਕੇ ਕਿ ਲੋਕ ਸਾਡੇ ਰਸਤੇ ਵਿੱਚ ਰੋੜਾ ਨਾ ਬਣਨ, ਕਿਉਂਕਿ ਲੋਕਾਂ ਨੇ ਤਾਂ ਆਪਣੇ ਕਾਰਜ ਸਵਾਰਨੇ, ਉਸ ਤੋਂ ਕੰਮ ਲੈਣੇ ਹਨ ਕਿ ਇਹ ਨਾਮ ਜਪਦਾ ਹੈ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਚਾਲੇ ਥੇ ਹਰ ਮਿਲਨ ਕੋ, ਚੱਲਿਆ ਤਾਂ ਹਰੀ ਨੂੰ ਮਿਲਣ ਸੀ ਗੁਰਮੁਖਾ, ਪਰ ਬੀਚੈ ਅਟਕਿਓ ਚੀਤ, ਵਿੱਚੇ ਹੀ ਚਿੱਤ ਅਟਕ ਗਿਆ। ਕਹਿੰਦੇ ਜਿਹੜੇ ਪਰਿਵਾਰ ਤੋਂ ਤੰਗ ਆ ਕੇ ਜੰਗਲ ਵਿੱਚ ਭੱਜਿਆ ਸੀ, ਆ ਹੁਣ ਤੇ ਕਹਿੰਦੇ ਬਹੁਤ ਵੱਡਾ ਪਰਿਵਾਰ, ਸਿੱਖ ਸਾਖਾ ਬਹੁਤੇ ਕੀ ਹੈ, ਬੜਾ ਵੱਡਾ ਪਰਿਵਾਰ ਬਣਾ ਲਿਆ, ਕਿਉਂਕਿ ਇਹ ਪਰਿਵਾਰ ਤੋਂ ਉਸ ਪਰਿਵਾਰ ਤੋਂ ਵੀ ਵੱਡਾ ਹੋ ਗਿਆ, ਹੁਣ ਇੱਥੇ ਫਸ ਗਿਆ। ਆਪਾਂ ਦੇਖਦੇ ਹੀ ਹਾਂ ਜਿਤਨੇ ਡੇਰੇਦਾਰ ਆ ਉਹ ਘਰੋਂ ਤੇ ਭਾਵੇਂ ਤੰਗ ਹੋ ਕੇ ਨਿਕਲੇ ਹੋਣ, ਮੇਰੇ ਕੋਲ ਨਹੀਂ ਘਰ ਦਾ ਕੰਮ ਹੁੰਦਾ, ਮੇਰੇ ਕੋਲ ਨਹੀਂ ਬੱਚੇ ਪਾਲ ਹੁੰਦੇ, ਪਰ ਡੇਰਿਆਂ ਵਿੱਚ ਵੇਖ ਲਓ ਹਜ਼ਾਰ ਹਜ਼ਾਰ ਚੇਲਾ ਬਣਾਇਆ, ਹੁਣ ਉੱਥੇ ਫਸੇ ਪਏ ਆ। ਜਿੱਦਣ ਜਾਣਗੇ ਪਰਮਾਤਮਾ ਦੇ ਕੋਲ, ਇਹ ਸਰੀਰ ਨੂੰ ਛੱਡਣਗੇ ਤੇ ਕਿਵੇਂ ਛੱਡਣਗੇ? ਕਿਉਂਕਿ ਮੋਹ ਹੈ, ਡੇਰੇ ਦਾ ਮੋਹ ਹੈ, ਜ਼ਮੀਨ ਦਾ ਮੋਹ ਹੈ, ਐਸ਼ੋ ਆਰਾਮ ਦਾ ਮੋਹ ਹੈ। ਇਹ ਮੋਹ ਸਾਨੂੰ ਨਿਕਲਣ ਨਹੀਂ ਦੇਵੇਗਾ। ਭਗਤ ਜੀ ਇੱਥੇ ਇਹੋ ਕਹਿ ਰਹੇ, ਚਾਲੇ ਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ। ਇਥੋਂ ਤੱਕ ਸਾਧ ਸੰਗਤ ਜੀ ਛਿਆਨਵੇਂ ਸ਼ਲੋਕ ਹੋ ਚੁੱਕੇ ਹਨ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਇਸੇ ਤਰ੍ਹਾਂ ਵਿਚਾਰ ਆਪ ਕਰਵਾਉਂਦੇ ਰਹਿਣ। ਭੁੱਲਾਂ ਨਾ ਚਿਤਾਰਨੀਆਂ, ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ। ਆਪ ਸਾਧ ਸੰਗਤ ਸਤਿਗੁਰੂ ਬਖਸ਼ਣਹਾਰ ਪਿਤਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।